ਤਰੀਕਾ ਦੇਖੋ ਕਿੰਨਾ ਵਧੀਆ ਡੈਮੋਕ੍ਰੇਸੀ ਦਾ ਕਿ ਸ਼ਾਮ ਚੁਰਾਸੀ ਦੇ ਲਗਭਗ ਦੋ ਲੱਖ ਲੋਕਾਂ ਨੇ ਇੱਕ ਬੰਦਾ ਚੁਣਿਆ ਕਿ ਭਾਈ ਤੂੰ ਸਾਡੀ ਗੱਲ ਸਰਕਾਰ ਤੱਕ ਪਹੁੰਚਾਵੇਂਗਾ, ਅਸੀਂ ਸਿੱਧੇ ਨਹੀਂ ਜਾਣਾ ਉੱਥੇ, ਤੂੰ ਸਾਡਾ ਪੁਲ ਹੈ, ਤੂੰ ਉੱਥੇ ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਅੱਗੇ ਪਹੁੰਚਾਵੇਂਗਾ, ਤਾਂ ਹੱਲ ਹੋਣਾ ਚਾਹੀਦਾ। ਇਸੇ ਤਰ੍ਹਾਂ ਨੌ ਦਸ ਹਲਕਿਆਂ ਦਾ ਇੱਕ ਐਮਪੀ ਹੁੰਦਾ, ਉਹਦਾ ਕੰਮ ਹੁੰਦਾ ਤੂੰ ਸੈਂਟਰ ਨਾਲ ਗੱਲ ਕਰੇਂਗਾ, ਤੂੰ ਸਾਡੇ ਹੱਕਾਂ ਦੀ ਗੱਲ ਪਾਰਲੀਮੈਂਟ 'ਚ ਕਰੇਂਗਾ, ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਸੈਂਟਰ ਸਰਕਾਰ ਕੋਲੇ ਜਾਵੇਂਗਾ ਤੇ ਸਾਡੇ ਮਸਲੇ ਹੱਲ ਕਰਾ ਕੇ ਲਿਆਵੇਂਗਾ। ਪਰ ਕੀ ਹੁੰਦਾ ਰਿਹਾ? ਇੱਕ ਬੰਦੇ ਨੂੰ ਅਧਿਕਾਰ ਦੇ ਦਿੱਤੇ ਗਏ, ਉਹ ਕਹਿੰਦਾ ਤੂੰ ਚੁੱਪ ਕਰ ਜਾ, ਕੁਝ ਨਹੀਂ ਹੁੰਦਾ। ਕੋਈ ਇੰਡਸਟਰੀ ਨਹੀਂ ਆਈ, ਬਲਕਿ ਜਿਹੜੀ ਹੈਗੀ ਸੀ ਉਹ ਵੀ ਭੱਜਣ ਲੱਗ ਗਈ, ਬਦੀ ਨੂੰ ਤੁਰ ਗਏ, ਮੱਧ ਪ੍ਰਦੇਸ਼ ਨੂੰ ਤੁਰ ਗਏ, ਕਿਉਂਕਿ ਸਰਕਾਰਾਂ ਦੀ ਨਿਗਾਹ ਵਪਾਰੀ ਦੇ ਪ੍ਰੋਫਿਟ ਤੇ ਹੋ ਗਈ। ਜਦੋਂ ਸਰਕਾਰ ਵਪਾਰੀ ਦੇ ਬੈਲੈਂਸ ਸ਼ੀਟ ਤੇ, ਉਹਦੇ ਪ੍ਰੋਫਿਟ ਤੇ ਲਾਲਚੀ ਅੱਖਾਂ ਨਾਲ ਦੇਖਣ ਲੱਗ ਜੇ, ਫਿਰ ਉਹ ਇੰਡਸਟਰੀ ਬਚ ਨਹੀਂ ਸਕਦੀ ਜੀ। ਕਿਉਂਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜਦੋਂ ਰਾਜੇ ਆਪ ਹੀ ਵਪਾਰ ਕਰਨ ਲੱਗ ਗਏ, ਫਿਰ ਕਿਸੇ ਹੋਰ ਨੂੰ ਕਿਉਂ ਉੱਠਣ ਦੇਣਗੇ ਉਹ? ਆਹ ਕੰਮ ਹੋਇਆ ਪੰਜਾਬ ਨਾਲ। ਦੋ ਬੰਦੇ, ਚਲੋ ਆਪਾਂ ਪਿਛਲੇ ਪੱਚੀ ਸਾਲ ਹੀ ਲਾ ਲਈਏ, ਦੋ ਬੰਦਿਆਂ ਨੇ ਰਾਜ ਕੀਤਾ ਪਿਛਲੇ ਪੱਚੀ ਸਾਲ ਤੋਂ, ਸਿਰਫ ਦੋ ਬੰਦੇ, ਕੈਪਟਨ ਤੇ ਬਾਦਲ। ਕੀ ਕੀਤਾ ਜੀ ਉਹਨਾਂ ਨੇ? ਆਪਣੇ ਮਹਿਲ ਉਸਰ ਗਏ, ਪਹਾੜਾਂ ਦੇ ਵਿੱਚ ਵੱਡੇ ਵੱਡੇ ਸੈਵਨ ਸਟਾਰ ਹੋਟਲ ਬਣ ਗਏ, ਆਪਣੀਆਂ ਬੱਸਾਂ, ਆਪਣੇ ਹੋਟਲ ਢਾਬੇ, ਆਪਣਾ ਬਹੁਤ ਕੁਝ ਬਣ ਗਿਆ। ਜਨਤਾ ਜਨਤਾ ਤਰਸਦੀ ਰਹਿ ਗਈ। ਫਿਰ ਜਨਤਾ ਨੇ ਇੱਕ ਦਿਨ ਤਾਂ ਦੇਖਣਾ ਹੀ ਹੁੰਦਾ ਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਦਸ ਮਾਰਚ ਦੋ ਹਜ਼ਾਰ ਬਾਈ ਨੂੰ ਸਾਧ ਦਾ ਦਿਨ ਆ ਗਿਆ, ਤੇ ਜਦੋਂ ਸਾਧ ਦਾ ਦਿਨ ਆ ਗਿਆ ਤਾਂ ਫਿਰ ਚੋਰਾਂ ਨੂੰ ਭਾਜੜਾਂ ਪੈ ਗਈਆਂ। ਤੇ ਤੁਸੀਂ ਆਪ ਚੁਣ ਲਿਆ, ਤੁਸੀਂ ਨਵੇਂ ਮੁੰਡੇ ਚੁਣ ਲਏ, ਤੁਸੀਂ ਜਨਰੇਸ਼ਨ ਹੀ ਬਦਲ ਕੇ ਰੱਖਤੀ ਰਾਜਨੀਤੀ ਦੀ। ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਖੁਸ਼ੀ ਨਾ ਮਨਾਈਏ, ਅਸੀਂ ਪਹਿਲਾਂ ਲੋਕਾਂ ਨੂੰ ਪੁਰਾਣੇ ਘਾਟੇ ਪੂਰੇ ਕਰਕੇ ਦੇਈਏ। ਲੋਕਾਂ ਨੂੰ ਜਦੋਂ ਖੁਸ਼ੀ ਮਨਾਉਣ ਦਾ ਮੌਕਾ ਮਿਲ ਗਿਆ, ਪਹਿਲਾਂ ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਫਿਰ ਸਰਕਾਰਾਂ ਖੁਸ਼ੀ ਮਨਾਉਂਦੀਆਂ।